ਅੱਜ ਤੁਹਾਨੂੰ ਦੁਨੀਆ ਦੇ ਸਭ ਤੋਂ ਅਨੋਖੇ ਮਹਿਲ ਦੇ ਦਰਸ਼ਨ ਕਰਾਉਣੇ ਆ, ਮਤਲਬ ਕਿ KhazanaMahal ਦੇ। KhazanaMahal ਆਪਣੇ ਆਪ ਦੇ ਵਿੱਚ ਹੀ ਜਿਹੜਾ ਕਿ ਵਿਲੱਖਣ ਆ। ਇਹਦੇ ਵਿੱਚ ਨਾ ਇੱਕ ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦਰਸ਼ਨ ਕਰੋ ਵੀ ਇਹ ਸਭ ਤੋਂ ਵੱਡੀ ਰਿੰਗ ਆ, ਜਿਹਦੇ ਵਿੱਚ ਸੋਨਾ, ਚਾਂਦੀ, ਪਿੱਤਲ, ਰੂਬੀ ਬਹੁਤ ਕੁਛ ਦਾ ਕੰਮ ਕੀਤਾ ਗਿਆ। ਤਾਂ ਇਹਦਾ ਜਿਹੜਾ weight ਆ ਉਹ ਕਾਫੀ ਜ਼ਿਆਦਾ ਹੈਗਾ ਤੇ ਗਿਨੀਜ਼ ਬੁੱਕ ਆਫ ਵਰਲਡ ਦੇ ਵਿੱਚ ਵੀ ਰਿਕਾਰਡ ਹੈਗੀ ਆ। ਤਾਂ KhazanaMahal ਦੇ ਵਿੱਚ ਹੀ ਆਹ ਇੱਕ ਸ਼ੀਸ਼ ਸ਼ੀਸ਼ਿਆਂ ਦਾ ਰੂਮ ਬਣਿਆ ਹੋਇਆ, ਬਹੁਤ ਘੈਂਟ ਚੀਜ਼ ਆ ਇਹ। ਤੇ ਉਸ ਤੋਂ ਬਾਅਦ ਨਾ ਇੱਥੇ ਕੋਹੀਨੂਰ ਦੀ ਕਾਪੀ ਰੱਖੀ ਗਈ ਆ। ਤਾਂ ਕੋਹੀਨੂਰ ਪਹਿਲਾਂ ਕਿੱਦਾਂ ਦਾ ਸੀਗਾ, ਬਾਅਦ ਚੋਂ ਕਿੱਦਾਂ ਦਾ ਹੋ ਗਿਆ, ਉਹਦੇ ਬਾਰੇ ਸਾਰਾ ਸਾਰਾ ਕੁਝ ਦੱਸਿਆ ਗਿਆ। ਤਾਂ ਕਾਫੀ ਜਵੈਲਰੀ ਇਦਾਂ ਦੀ ਪਈ ਹੈ ਇੱਥੇ ਜਿਹੜੀ ਬਾਲੀਵੁੱਡ 'ਚ ਵਰਤੀ ਗਈ ਆ, ਆਹ ਹੁਣ ਵੀਰ ਮੂਵੀ 'ਚ ਵਰਤੀ ਗਈ ਆ। ਬਾਕੀ ਨਾ ਮੇਰਾ ਪਰਸਨਲੀ ਐਕਸਪੀਰੀਅੰਸ ਰਿਹਾ ਇਸ ਚੀਜ਼ ਨੂੰ ਲੈ ਕੇ, ਮੈਂ ਉੱਥੇ ਜਾ ਕੇ ਇਹ ਨੋਟ ਕੀਤੀ ਗੱਲ ਵੀ ਜੇਕਰ ਤੁਸੀਂ ਕਦੇ ਸ਼ੌਂਕ ਨਾਲ ਜਵੈਲਰੀ ਤਿਆਰ ਕਰਵਾਉਣੀ ਹੈ ਨਾ, ਤਾਂ ਯਾਰ ਤੁਹਾਨੂੰ Jaipur ਜਾਣਾ ਚਾਹੀਦਾ। ਕਿਆ ਡਿਜ਼ਾਈਨ ਆ, ਕਿਆ ਕਾਰਾਗਰੀ ਆ। ਫਿਰ ਇਹ ਨਹੀਂ ਹੈਗਾ ਗਾ ਵੀ ਇਕੱਲੇ ਗੋਲਡ ਤੇ ਹੀ ਕੰਮ ਕਰਦੇ ਆ। ਉਹ ਯਾਰ ਜਿਹੜੀ ਆਰਟੀਫਿਸ਼ੀਅਲ ਜਵੈਲਰੀ ਹੁੰਦੀ ਹੈ ਨਾ, ਸਭ ਤੋਂ ਬੈਸਟ, ਸਭ ਤੋਂ ਸਿਰੇ ਦੀ, ਸਭ ਤੋਂ ਸਿਰੇ ਦੀ ਚੀਜ਼ ਤੁਹਾਨੂੰ Jaipur ਦੇ ਵਿੱਚ ਮਿਲੂਗੀ। ਤੇ Jaipur ਨੂੰ ਜਿਹੜਾ ਕਿ ਇਹ ਇਹ ਦੋ ਚੀਜ਼ਾਂ ਵਾਸਤੇ ਬਹੁਤ ਮਸ਼ਹੂਰ ਹੈ। ਇੱਕ ਤਾਂ ਇੱਥੇ ਸਟੋਨ ਬਹੁਤ ਜ਼ਿਆਦਾ ਮਿਲਦੇ ਆ ਤੇ ਦੂਸਰਾ ਨੰਬਰ ਇੱਥੋਂ ਦੀ ਜਵੈਲਰੀ। ਤੁਸੀਂ ਨਾ ਇਕੱਲੇ ਡਿਜ਼ਾਈਨ ਦੇਖੋ, ਸਵਾਦ ਲਓ ਤੇ ਬਾ ਕਮਾਲ ਜਿਹੜੇ ਕਿ ਡਿਜ਼ਾਈਨ ਹੈਗੇ ਆ। ਆਹ ਮੈਨੂੰ ਬਹੁਤ ਘੈਂਟ ਲੱਗੇ, ਇਹਦੀ ਮੈਂ ਇੱਕ ਪਰਸਨਲ ਫੋਟੋ ਵੀ ਲਾਈ ਹੈ, ਮੈਂ ਤੁਹਾਨੂੰ ਅੱਗੇ ਚੱਲ ਕੇ ਉਹ ਦਿਖਾਊਂਗਾ। ਆਵੇ ਨਾ ਜਿਹੜੇ ਇਹਦੇ ਵਿੱਚ ਪਏ ਹੈਗੇ ਆ, ਇਹ ਇਹ ਅਸਲੀ ਜਵੈਲਰੀ ਆ। ਇਹ ਉਹ ਜਵੈਲਰੀ ਆ ਜਿਹੜੀ ਰਾਣੀਆਂ ਮਹਾਰਾਣੀਆਂ ਨੇ ਵਰਤੀ ਆ। ਆ ਆ ਮੈਂ ਤੁਹਾਨੂੰ ਕਹਿੰਦਾ ਗੱਲ ਕਰਦਾ ਸੀਗਾ। ਤੇ ਆਹ ਇੱਕ ਚੁੰਡ ਦੇ ਉੱਤੇ ਬਣਿਆ ਹੋਇਆ ਹੈਗਾ, ਜਿਹਦੇ ਵਿੱਚ ਉਹਨਾਂ ਨੇ ਪੂਰਾ ਸ਼ਿੰਗਾਰ ਕਰਕੇ ਦਿਖਾਇਆ ਹੋਇਆ। ਆਹ ਇੱਕ ਬਰੋਚ ਟਾਈਪ ਜਿਹਾ ਹੈਗਾ ਤੇ ਆਹ ਟਾਈ ਬਣੀ ਹੈ, ਟਾਈ ਵੀ ਮੋਤੀਆਂ ਦੇ ਨਾਲ ਬਣਾਈ ਵੀ ਹੈਗੀ ਆ। ਤੇ ਨਾ ਬਾਕੀ ਯਾਰ ਵੀਡੀਓ ਦੇ ਵਿੱਚ ਉਹ ਗੱਲ ਨਹੀਂ ਬਣਦੀ ਗੀ, ਜਿਹੜਾ ਮੇਨ ਸਵਾਦ ਉੱਥੇ ਜਾ ਕੇ ਹੀ ਆਉਂਦਾ। ਆਹ ਸਿਲਵਰ ਦੇ ਬਦਾਮ ਆ, ਆਪਾਂ ਬਦਾਮ ਖਾ ਕੇ ਫੁੱਬੇ ਫਿਰਦੇ ਹੁੰਦੇ ਆ ਤੇ ਸੋਨੇ ਚਾਂਦੀ ਵਾਲੇ ਬਣਾ ਬਣਾ ਖਾਂਦੇ ਆ। ਤੇ ਆਹ ਜਿਹੜੀਆਂ ਗੋਲਡ ਸਿਲਵਰ ਦੀਆਂ ਪਲੇਟਸ ਆ, ਜਿਹੜੀਆਂ ਵਾਸ਼ਰੂਮਾਂ ਦੇ ਵਿੱਚ ਇਹ ਲਾਉਂਦੇ ਹੁੰਦੇ ਸੀਗੇ ਰਾਜੇ। ਤੇ ਅੱਗੇ ਹੋਰ ਡਿਜ਼ਾਈਨ ਆ ਗਏ, ਅੱਗੇ ਬਾਲੀਵੁੱਡ ਦੀ ਇੰਨੀ ਘੈਂਟ ਜਵੈਲਰੀ ਹੈ ਨਾ ਜਿਹੜੀ ਤੁਸੀਂ ਵੇਖ ਕੇ ਹੈਰਾਨ ਹੋ ਜਾਓਗੇ ਯਾਰ, ਬਹੁਤ ਸਿਰਾ ਚੀਜ਼ ਮੈਨੂੰ ਲੱਗੀ। ਤੇ ਆਹ ਹੁਣ ਨੇਲ ਦਾ, ਜਿੱਦਾਂ ਮੈਂ ਤੁਹਾਨੂੰ ਗੱਲ ਕੀਤੀ, ਨੇਲ ਦਾ ਉਹ ਉਤਲਾ ਕਵਰ ਜਿਹਾ ਬਣ ਗਿਆ। ਤੇ ਆਰਟੀਫਿਸ਼ੀਅਲ ਜਵੈਲਰੀ ਦੇ ਵਿੱਚ ਨਾ Jaipur ਦਾ ਕੋਈ ਤੋੜ ਨਹੀਂਗਾ। ਗੋਲਡ ਦੀ ਬਣਾਉਣੀ ਹੈ ਤਾਂ ਉਹਦੇ ਵਿੱਚ ਤਾਂ ਹੈ ਹੀ ਨਹੀਂ ਨਾ, ਮੈਂ ਕਹਿੰਦਾ ਵੀ ਸਭ ਤੋਂ ਬੈਸਟ ਚੀਜ਼ ਉੱਥੇ ਮਿਲਦੀ ਆ। ਤਾਂ ਹੁਣ ਤੁਸੀਂ ਆਹ ਵੇਖੋ, ਆਹ ਆਹ ਸਾਰੀ ਜਿਹੜੀ ਜਵੈਲਰੀ ਇਹ ਬਾਲੀਵੁੱਡ ਦੇ ਵਿੱਚ ਯੂਜ਼ ਕੀਤੀ ਗਈ ਆ ਤੇ ਇਹ ਓਰੀਜਨਲ ਸੀਗੀ, ਇਹ ਓਰੀਜਨਲ ਇੱਥੋਂ ਲੈ ਕੇ ਗਏ ਸੀਗੇ, ਇੱਥੇ ਹੀ ਬਾਅਦ ਦੇ ਵਿੱਚ ਰੱਖ ਕੇ ਗਏ ਆ। ਆ ਤੁਸੀਂ ਜਿਵੇਂ ਜਿਵੇਂ ਸਟੋਨਾਂ ਨੂੰ ਦੇਖੋਗੇ, ਉਹਨਾਂ ਨੂੰ ਕਾਰੀਗਰ ਦੂਜੇ ਨੂੰ।